ਫਤਿਹ ਸਿੰਘ ਜੀ ਦਾ ਉਹ ਜਿਹੜਾ ਬਚਨ ਹੈ, ਉਹ ਫਿਲਮ ਵਾਲੇ ਨੇ ਥੋੜ੍ਹਾ ਜਿਹਾ ਚਲੋ ਆਪਣੇ ਢੰਗ ਨਾਲ ਦੱਸਿਆ, ਪਰ ਜਿਵੇਂ ਅਸੀਂ ਮਹਾਂਪੁਰਸ਼ਾਂ ਤੋਂ ਸੁਣਿਆ ਵੀ ਇੱਕ ਵਾਰੀ ਮਹਾਰਾਜ ਦਸਮ ਪਾਤਸ਼ਾਹ ਜੀ ਕੇਸਗੜ੍ਹ ਸਾਹਿਬ ਦੀਵਾਨ ਸਜਾਇਆ ਤੇ ਬਵੰਜਾ ਕਵੀ ਤੇ ਹੋਰ ਬੜੇ ਬੜੇ ਗੁਰੂ ਕੇ ਲਾਲ ਗੁਰਸਿੱਖ ਮਹਾਨ ਮਹਾਂਪੁਰਸ਼ ਗੁਣੀ ਗਿਆਨੀ ਬੈਠੇ ਸੀ, ਭਾਈ ਮਨੀ ਸਿੰਘ ਵਰਗੇ, ਭਾਈ ਦਇਆ ਸਿੰਘ ਵਰਗੇ। ਤੇ ਮਹਾਰਾਜ ਕਹਿੰਦੇ ਵੀ ਸਾਨੂੰ ਮਹਾਂਕਾਲ ਦਾ ਸਰੂਪ ਦਿਖਾਓ। ਆਖੋ ਸਤਿਨਾਮ ਸ੍ਰੀ। ਤੇ ਮਹਾਂਕਾਲ ਦਾ ਸਰੂਪ ਕਹਿੰਦੇ, ਕਾਲ ਕੀ ਹੈ? ਕਾਲ ਨਾਮ ਟਾਈਮ ਦਾ ਹੈ, ਪਾਸਟ, ਪ੍ਰੈਜ਼ੈਂਟ ਤੇ ਫਿਊਚਰ, ਵੀ ਭੂਤਕਾਲ, ਵਰਤਮਾਨ ਤੇ ਭਵਿੱਖ, ਇਹਦੇ 'ਚ ਸਾਡੀ ਸੁਰਤ ਘੁੰਮਦੀ ਹੈ ਜਾਂ ਇਹ ਸਾਡੀ ਸੁਰਤ ਵਿੱਚ ਬੈਠੇ ਹੋਏ ਨੇ। ਵਾਸਤਵ ਵਿੱਚ ਹੈ ਨੇ ਕਿ ਨਹੀਂ ਹੈ ਇਹ ਤਾਂ ਪਤਾ ਨਹੀਂ। ਆਖੋ ਸ੍ਰੀ ਵਾਹਿਗੁਰੂ। ਕਿਉਂਕਿ ਜਿਹਨੂੰ ਆਪਾਂ ਵਰਤਮਾਨ ਕਹਿੰਦੇ ਹਾਂ, ਉਹ ਵਰਤਮਾਨ ਵੀ ਜਦੋਂ ਆਪਾਂ ਵਾਵਾ ਬੋਲਾਂਗੇ ਤੇ ਰਾਰੇ ਤੇ ਜਾਵਾਂਗੇ, ਵਾਵਾ ਕੀ ਹੋ ਜਾਏਗਾ? ਉਹ ਭੂਤ ਹੋ ਜਾਏਗਾ। ਜੇ ਤੱਤੇ ਤੇ ਜਾਵਾਂਗੇ, ਰਾਰਾ ਉਹ ਪਿੱਛੇ ਰਹਿ ਜਾਏਗਾ। ਇਸ ਕਰਕੇ ਮਨੁੱਖ ਦੀ ਕਲਪਨਾ ਦੇ ਵਿੱਚ ਤਿੰਨ ਨੇ, ਇਹਨੂੰ ਕਾਲ ਕਹਿੰਦੇ ਆ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਸਗਲ ਕਾਲ ਕਾ ਤਮਾਸ਼ਾ। ਉਹ ਜਿਹੜਾ ਕਾਲ ਦਾ ਤਮਾਸ਼ਾ ਹੈ, ਕਿ ਉਹ ਆਪਾਂ ਇਸ ਸੰਸਾਰ ਨੂੰ ਸਮਝ ਲਈਏ ਜੋ ਵੀ ਹੈ। ਕਹਿੰਦੇ ਇਹਨੂੰ ਵੀ ਕੋਈ ਖਾ ਜਾਂਦਾ, ਜਿਹੜਾ ਟਾਈਮ ਨੂੰ ਵੀ ਖਾ ਜਾਵੇ, ਕਾਲ ਨੂੰ ਵੀ ਖਾ ਜਾਵੇ। ਕਹਿੰਦੇ ਹਾਂ ਮਹਾਕਾਲ ਹੈ। ਆ ਜਿਹੜੇ ਆਪਾਂ ਟਾਈਮ ਬਣਾਇਆ ਹੋਇਆ ਨਾ ਘੜੀਆਂ ਦਾ, ਵੀ ਚੌਵੀ ਘੰਟੇ ਜਾਂ ਮਹੀਨੇ ਦੇ ਇਕੱਤੀ ਜਾਂ ਤੀਹ ਦਿਨ ਤੇ ਤਿੰਨ ਸੌ ਪੈਂਹਠ ਦਿਨਾਂ ਦਾ ਸਾਲ, ਆਪਣਾ ਸਿਸਟਮ ਹੈ ਨਾ ਇੱਕ ਟਾਈਮ ਦਾ ਬਣਿਆ ਹੋਇਆ। ਇਸ ਸੂਰਜ ਦੇ ਨੇੜੇ ਹੋਣ ਕਰਕੇ ਆਪਣੀ ਧਰਤੀ ਦਾ ਇਹ ਹੈ, ਆਪਣੀ ਧਰਤੀ ਦਾ ਇਹ ਸਾਲ ਹੈ ਜਾਂ ਇਹ ਦਿਨ ਹੈ। ਇਸ ਧਰਤੀ ਤੋਂ ਪਰੇ ਜਿਹੜੇ ਸੂਰਜ ਨੇ ਉਹ ਕਿੰਨੇ ਚੱਕਰ ਚੱਕਰ ਲਾਉਂਦੇ ਨੇ, ਉਹਨਾਂ ਦੇ ਆਲੇ ਦੁਆਲੇ ਚੱਕਰ ਲਾਉਣ ਵਾਲਿਆਂ ਦਾ ਸਾਲ ਕਿੱਡਾ ਹੋਵੇਗਾ, ਇਹ ਤੁਸੀਂ ਦੱਸੋ। ਆਪਣੇ ਨਾਲ ਮੇਚ ਖਾਂਦਾ ਨਹੀਂ ਨਾ। ਇਸ ਕਰਕੇ ਇਹ ਕਾਲ ਸਾਡੀ ਕਲਪਨਾ ਵਿੱਚ ਹੈ। ਜਿਹੜਾ ਇਸ ਨੂੰ ਵੀ ਖਾ ਜਾਂਦਾ, ਕਲਪਨਾ ਨੂੰ ਵੀ ਖਤਮ ਕਰ ਦਿੰਦਾ, ਉਹ ਮਹਾਕਾਲ। ਉਹ ਸਰੂਪ ਪਰਮੇਸ਼ਰ ਦਾ ਸਾਨੂੰ ਦਿਖਾਓ। ਤੇ ਕਿਸ ਨੇ ਕਿਹਾ? ਦਸਵੇਂ ਪਾਤਸ਼ਾਹ।
ਭਾਈ ਬੜੇ ਬੜੇ ਸਿਆਣੇ ਵਿਦਵਾਨ ਬੈਠੇ ਸੀ, ਸਾਹਿਬਜ਼ਾਦੇ ਉੱਠੇ, ਸਾਹਿਬਜ਼ਾਦਿਆਂ ਵੱਲ ਖਾਸ ਇਸ਼ਾਰਾ ਸੀ, ਤੁਸੀਂ ਦਿਖਾਓ, ਕਿਉਂਕਿ ਇਹ ਚਾਰੇ ਹੀ ਅਵਤਾਰੀ ਸਨ। ਆਖੋ ਸਤਿਨਾਮ ਸ੍ਰੀ। ਇਹ ਕੋਈ ਛੋਟੀਆਂ ਮੋਟੀਆਂ ਹਸਤੀਆਂ ਨਹੀਂ ਸਨ, ਚਾਰੇ ਹੀ ਅਕਾਲ ਪੁਰਖ ਦੀਆਂ ਅਕਾਲੀ ਸ਼ਕਤੀਆਂ ਸਨ। ਉਹ ਕਹਿੰਦੇ ਉੱਠ ਕੇ, ਜਿੱਥੇ ਅੱਜ ਕੱਲ੍ਹ ਦੁਮਾਲਗੜ੍ਹ ਸਾਹਿਬ ਹੈ ਨਾ, ਇੱਥੇ ਪਹਿਲਾਂ ਇੱਕ ਪੁਰਾਣਾ ਬੁੰਗਾ ਹੁੰਦਾ ਸੀ, ਉਹਨੂੰ ਵੀ ਦੁਮਾਲਗੜ੍ਹ ਹੀ ਕਹਿੰਦੇ ਸੀ। ਪੁਰਾਣੀਆਂ ਫੋਟੋਆਂ ਵਿੱਚ ਵੀ ਸ਼ਾਇਦ ਸੌ ਕੁ ਸਾਲ ਪਹਿਲੀ ਕੈਮਰੇ ਦੀ ਫੋਟੋ ਵੀ ਇੱਕ ਦੇਖੀ ਸੀ ਮੈਂ, ਪੱਥਰ ਦੇ ਛੋਟੀ ਇੱਟਾਂ ਦਾ ਬਣਿਆ ਹੋਇਆ ਸੀ ਕਮਰਾ, ਉਹ ਮਹਾਰਾਜ ਦੇ ਟਾਈਮ ਵੀ ਬਣਿਆ ਹੋਇਆ ਸੀ ਦੁਮਾਲਗੜ੍ਹ ਨੂੰ। ਉਹਦੇ ਵਿੱਚ ਜਾ ਕੇ ਬਾਬਾ ਫਤਿਹ ਸਿੰਘ ਜੀ ਅੰਦਰ ਕੁੰਡੀ ਲਾ ਲਈ ਤੇ ਉਹਨਾਂ ਦੇ ਸੇਵਾਦਾਰ ਸੀ ਬਾਬਾ ਜਥੇ ਸਿੰਘ ਜੀ। ਇਹ ਚਾਰਾਂ ਸਾਹਿਬਜ਼ਾਦਿਆਂ ਦੇ ਚਾਰੇ ਸੇਵਾਦਾਰ ਸੀ, ਗੜਵਈ ਸੀ। ਜਿਵੇਂ ਬਾਬਾ ਅਜੀਤ ਸਿੰਘ ਦਾ ਗੜਵਈ ਸੀ ਬਾਬਾ ਗਜਗਾਹ ਸਿੰਘ, ਹਜ਼ੂਰ ਸਾਹਿਬ ਉਹਦਾ ਗਜਗਾਹ ਪਿਆ ਹੁਣ ਵੀ, ਉਹ ਸ਼ਾਮ ਨੂੰ ਅਰਦਾਸ ਵੇਲੇ ਖੜਾ ਕਰ ਦਿੰਦੇ, ਅਸ਼ਟਭੁਜੀ ਵੀ ਕਹਿੰਦੇ। ਬਾਬਾ ਗਜਗਾਹ ਸਿੰਘ ਇਸ ਤਰ੍ਹਾਂ ਛੋਟਿਆਂ ਦਾ ਜਿਹੜਾ ਜਥੇਦਾਰ ਬਾਬਾ ਜਥੇ ਸਿੰਘ ਉਹਦਾ ਨਾਮ ਸੀ। ਕਦੀ ਬਾਬੇ ਟੱਲ ਸਾਹਿਬ ਤੁਸੀਂ ਜਾਓ ਨਾ, ਦੂਸਰੀ ਮੰਜ਼ਿਲ ਦੇ ਉਤਲੇ ਤੇ ਚਾਰਾਂ ਸਾਹਿਬਜ਼ਾਦਿਆਂ ਦੇ ਗੜਵਈਆਂ ਸਮੇਤ ਫੋਟੋਆਂ ਬਣੀਆਂ ਗਈਆਂ ਪੁਰਾਣੀਆਂ। ਹੁਣ ਤਾਂ ਉਹ ਪਤਾ ਨਹੀਂ ਪੰਜ ਚਾਰ ਸਾਲ ਤੋਂ ਪਤਾ ਨਹੀਂ ਸਫਾ ਨਾ ਕਰਤੀਆਂ ਹੁਣ ਹੈਗੀਆਂ। ਅਸੀਂ ਦਰਸ਼ਨ ਕੀਤੇ ਆ ਚਾਰਾਂ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਤੇ ਨਾਲ ਉਹਨਾਂ ਦੇ ਗੜਵਈਆਂ ਦੀਆਂ ਫੋਟੋਆਂ। ਉਹ ਜਿਹੜੇ ਬਾਬਾ ਜੀ ਸੀ ਬਾਬਾ ਜਥੇ ਸਿੰਘ ਜੀ, ਉਹ ਨਾਲ ਅੰਦਰ ਕਮਰੇ ਦੇ ਚਲੇ ਗਏ। ਅੰਦਰ ਜਾ ਕੇ ਬਾਬਾ ਜੀ ਨੇ ਕੁੰਡੀ ਲਾ ਲਈ ਤੇ ਹੁਣ ਬਹੁਤ ਛੋਟੀ ਉਮਰ ਸੀ ਤੇ ਗਲ ਪੱਲਾ ਪਾ ਲਿਆ ਤੇ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦੇ ਕਿ ਅਕਾਲ ਪੁਰਖ ਵਾਹਿਗੁਰੂ, ਹੇ ਪਰਮੇਸ਼ਰ, ਮਹਾਂਕਾਲ ਤਾਂ ਤੁਸੀਂ ਆਪ ਹੋ। ਪਿਤਾ ਜੀ ਕਹਿੰਦੇ ਸਰੂਪ ਦਿਖਾਓ, ਹੁਣ ਅਸੀਂ ਕਿਵੇਂ ਦਿਖਾਈਏ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਹਾਂਕਾਲ ਦਾ ਸਰੂਪ ਤਾਂ ਮਹਾਰਾਜ ਪਰਮੇਸ਼ਰ ਹੀ ਹੈ ਨਾ, ਹੋਰ ਕੌਣ ਹੈ? ਸੋ ਆਪ ਕਿਰਪਾ ਕਰਕੇ ਸਾਨੂੰ ਪਿਤਾ ਜੀ ਨੂੰ ਸਰੂਪ ਦਿਖਾਉਣ ਦੀ ਬਲ ਬੁੱਧੀ ਬਖਸ਼ੋ। ਤਾਂ ਉਸ ਵੇਲੇ ਫਿਰ ਅਕਾਲ ਪੁਰਖ ਜੀ ਨਿਰਗੁਣ ਤੋਂ ਸਰਗੁਣ ਹੋ ਕੇ ਬਾਬਾ ਜੀ ਫਤਿਹ ਸਿੰਘ ਜੀ ਨੂੰ ਆ ਕੇ ਨੀਲਾ ਬਾਣਾ, ਉੱਚਾ ਦੁਮਾਲਾ ਫਰਲੇ ਵਾਲਾ ਸਜਾ ਕੇ, ਮੱਥੇ ਤੇ ਖੰਡਾ, ਸ਼ਸਤਰ ਬਸਤਰ ਸਜਾ ਕੇ, ਖੰਡਾ ਇੱਕ ਅੱਜ ਵੀ ਉਹ ਬੁੱਢੇ ਦਲ ਵਿੱਚ ਹੈ, ਫੁਲਾਦੀ ਖੰਡਾ, ਐਡਾ ਸਾਰਾ ਸੁਨਹਿਰੀ ਮੁੱਠਾ ਹੈ ਉਹਦਾ, ਫੁਲਾਦ ਦਾ ਖੰਡਾ ਬਾਬਾ ਫਤਿਹ ਸਿੰਘ ਜੀ ਦਾ। ਅਸੀਂ ਛੋਟੇ ਹੁੰਦੇ ਦਰਸ਼ਨ ਕਰਦੇ ਸੀ ਖਜ਼ਾਨੇ ਵਿੱਚ। ਉਹ ਏਦਾਂ ਮੋਢੇ ਰੱਖ ਲਿਆ, ਇੱਕ ਤੇ ਸੋਟਾ ਰੱਖ ਲਿਆ ਤੇ ਅਕਾਲ ਹੀ ਅਕਾਲ ਗਜਾਂਦੇ ਹੋਏ ਨਾ ਬਾਬਾ ਫਤਿਹ ਸਿੰਘ ਜੀ ਉੱਥੋਂ ਦੁਮਾਲਗੜ੍ਹ ਸਾਹਿਬ ਤੋਂ ਬਾਹਰ ਨਿਕਲੇ।
ਸ੍ਰੀ ਕੇਸਗੜ੍ਹ ਸਾਹਿਬ ਪਹੁੰਚੇ ਤਾਂ ਉੱਥੇ ਮਹਾਰਾਜ ਦਸਮ ਪਾਤਸ਼ਾਹ ਉੱਠ ਕੇ ਖੜ੍ਹੇ ਹੋ ਗਏ ਤੇ ਕਹਿੰਦੇ ਉਸ ਵੇਲੇ ਫਿਰ ਬਚਨ ਜਿਹੜਾ ਉਚਾਰਿਆ ਮਹਾਰਾਜ ਦਸਮ ਪਾਤਸ਼ਾਹ ਜੀ ਨੇ, ਉਹ ਇਹ ਸੀ, ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚਲੇਗੋ ਤੋਰ ਜੈਸਾ ਪੰਥ ਐਸਾ ਮੁਖ ਸੇ ਅਲਾਇਆ। ਉਹ ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਇਹ ਬਖਸ਼ਿਸ਼ ਕੀਤੀ। ਥੋੜ੍ਹੇ ਦਿਨਾਂ ਬਾਅਦ ਪਹਾੜੀ ਰਾਜੇ ਨਾਲ ਜੰਗ ਹੋਇਆ ਸ੍ਰੀ ਅਨੰਦਪੁਰ ਸਾਹਿਬ। ਉਹਦੇ ਵਿੱਚ ਇੱਕ ਲੱਖ ਸਤਵੰਜਾ ਹਜ਼ਾਰ ਫੌਜ ਲੈ ਕੇ ਰਾਜਾ ਭੀਮ ਚੰਦ ਤੇ ਬਾਕੀ ਰਾਜੇ ਮਸਤ ਹਾਥੀ ਨੂੰ ਸ਼ਰਾਬ ਪਿਆ ਕੇ ਤੇ ਕਿਲ੍ਹਾ ਤੋੜਨ ਲਈ ਆ ਗਏ। ਜਦੋਂ ਕਿਲ੍ਹਾ ਤੋੜਨ ਲਈ ਆ ਗਏ ਤੇ ਉਸ ਵੇਲੇ ਸਤਿਗੁਰੂ ਜੀ ਦੇ ਜਰਨੈਲ ਬਾਬਾ ਉਦੇ ਸਿੰਘ ਜੀ ਨੇ ਕੇਸਰੀ ਚੰਦ ਦਾ ਸਿਰ ਵੱਢਿਆ ਤੇ ਬਾਬਾ ਬਚਿੱਤਰ ਸਿੰਘ ਨੇ ਹਾਥੀ ਦਾ ਮੱਥਾ ਪਾੜਿਆ। ਇਹ ਆਪਾਂ ਸਾਰੇ ਜਾਣਦੇ ਹਾਂ। ਉਸੇ ਦਿਨ ਹੀ ਇੱਕ ਹੋਰ ਵੱਡਾ ਦੁਸ਼ਟ ਜਮਤੁੱਲਾ ਭਾਊ, ਉਹ ਰੰਗੜ ਸੀਗਾ, ਉਹ ਵੀ ਜਿੱਥੇ ਮਾਤਾ ਜੀ ਦਾ ਸਥਾਨ ਹੈ ਨਾ ਅਗੰਮਗੜ੍ਹ, ਉੱਥੇ ਲੜਾਈ ਦੇ ਵਿੱਚ ਸਿੰਘਾਂ ਹੱਥੋਂ ਮਾਰਿਆ ਗਿਆ। ਉਸੇ ਸਮੇਂ ਹੀ ਬਾਬਾ ਮਾਨ ਸਿੰਘ ਜੀ ਨਿਸ਼ਾਨਚੀ ਦੇ ਹੱਥ ਚੋਂ ਨਿਸ਼ਾਨ ਸਾਹਿਬ ਡਿੱਗਾ ਜਾਂ ਕੱਟਿਆ ਗਿਆ, ਨਿਸ਼ਾਨ ਸਲਾਮੀ ਦੇ ਗਿਆ। ਤਾਂ ਉਹਦੀ ਖਬਰ ਦਸਵੇਂ ਪਾਤਸ਼ਾਹ ਨੂੰ ਜਦੋਂ ਭੇਜੀ ਤੇ ਦਸਵੇਂ ਪਾਤਸ਼ਾਹ ਮਹਾਰਾਜ ਕਲਗੀਧਰ ਜੋ ਬਚਨ ਕਹੇ ਉਹ ਕਵੀ ਟਹਿਕਣ ਜੀ ਨੇ ਲਿਖੇ ਹਨ ਬਵੰਜਾ ਕਵੀਆਂ ਵਿੱਚ। ਉਹ ਕਹਿੰਦੇ, ਸ੍ਰੀ ਕਲਗੀਧਰ ਸੁਨਤ ਬਖਾਨੀ ਨੀਕੀ ਬਾਤ ਖਟਾਈ, ਅਬ ਨਿਸ਼ਾਨ ਬਣਾਵੋ ਐਸਾ ਜੋ ਕਬ ਟੂਟੇ ਨਾਹੀ। ਕਹਿੰਦੇ ਹੁਣ ਇਹੋ ਜਿਹਾ ਨਿਸ਼ਾਨ ਬਣਾਵਾਂਗੇ ਜਾਂ ਟੁੱਟੇਗਾ ਨਹੀਂ। ਏਕ ਸਿੰਘ ਕੇ ਕਰ ਮੈਂ ਝੂਲਾ, ਕਰ ਮੈਨੇ ਹੱਥ, ਇੱਕ ਸਿੰਘ ਦੇ ਹੱਥ ਵਿੱਚ ਹੁੰਦਾ, ਜੰਗ ਦੇ ਵਿੱਚ ਅੱਗੇ ਅੱਗੇ ਨਿਸ਼ਾਨਚੀ ਸਿੰਘ ਜਾਂਦਾ ਲੈ ਕੇ, ਪਿੱਛੇ ਫੌਜਾਂ ਲੜਦੀਆਂ ਨੇ। ਕਹਿੰਦੇ ਇੱਕ ਸਿੰਘ ਕੇ ਕਰ ਮੈਂ ਝੂਲਾ, ਇੱਕ ਸੀਸ ਲਹਿਰਾਵੈ, ਇੱਕ ਸਿਰ ਦੇ ਵਿੱਚੋਂ ਕੱਢ ਦਿਆਂਗੇ। ਉਹ ਜਦੋਂ ਕੋਈ ਲੜਾਈ ਕਰਨ ਵੇਲੇ ਬੰਦੂਕ ਚਲਾਣੀ ਪਵੇ ਜਾਂ ਕੋਈ ਹੋਰ, ਉਹ ਬੰਦੂਕ ਵੀ ਫੜੇ ਜਾਂ ਨਿਸ਼ਾਨ ਨਿਸ਼ਾਨ ਫੜੇ, ਇਸ ਕਰਕੇ ਸਿਰ ਤੇ ਨਿਸ਼ਾਨ ਹੋਵੇਗਾ, ਉਹ ਬੰਦੂਕ ਵੀ ਚਲਾ ਸਕੇਗਾ, ਉਹ ਤੀਰ ਵੀ ਚਲਾ ਸਕੇਗਾ, ਉਹ ਜੋ ਵੀ ਸ਼ਸਤਰ ਚਲਾਉਣਾ ਚਾਹੇ ਚਲਾ ਸਕੇਗਾ। ਐਸਾ ਉਦੋਂ ਮਹਾਰਾਜ ਨੇ ਇਹ ਬਾਬਾ ਫਤਿਹ ਸਿੰਘ ਜੀ ਲੈ ਕੇ ਆਏ ਤੇ ਆਪਣੇ ਨਿਸ਼ਾਨਚੀ ਸਿੰਘਾਂ ਨੂੰ ਪੰਜਾਂ ਨੂੰ ਫਿਰ ਮਹਾਰਾਜ ਨੇ ਦਿੱਤਾ ਨਿਸ਼ਾਨ ਫਰਲਾ। ਇਹ ਮਰਿਆਦਾ ਉਦੋਂ ਦੀ ਚੱਲੀ। ਇਸ ਕਰਕੇ ਬਾਬਾ ਫਤਿਹ ਸਿੰਘ ਜੀ ਨੂੰ ਨਿਹੰਗ ਸਿੰਘਾਂ ਦਾ ਮੋਢੀ ਵੀ ਮੰਨਦੇ ਆ। ਮਹਾਰਾਜ ਨੇ ਕਿਹਾ, ਚਲੇਗੋ ਤੋਰ ਜੈਸਾ ਪੰਥ ਐਸਾ ਮੁਖ ਸੇ ਅਲਾਇਆ, ਹਮ ਅਕਾਲੀ ਸਭ ਕੇ ਵਾਲੀ ਹਮਰਾ ਪੰਥ ਨਿਆਰਾ ਹੈ। ਦੀਨ ਮਜ਼ਹਬ ਕਾ ਜੁੱਧ ਜੋ ਕੀਨਾ ਖੰਡਾ ਫੜਿਆ ਦੁਧਾਰਾ ਹੈ। ਇਹ ਮਹਾਰਾਜ ਬਾਬਾ ਫਤਿਹ ਸਿੰਘ ਜੀ ਨੂੰ ਮਹਾਰਾਜ ਦਸਮ ਪਾਤਸ਼ਾਹ ਨੇ ਬਚਨ ਕਹੇ।